ਹਾਂਜੀ ਸਰ, ਕੀ ਨਾਂ ਤੁਹਾਡਾ?
ਸਭ ਤੋਂ ਪਹਿਲਾਂ ਜੀ ਜੈ ਭੀਮ, ਜੈ ਭਾਰਤ। ਮੈਂ ਗੁਰਪ੍ਰੀਤ ਸਿੰਘ ਧਾਰੀਵਾਲ, ਭਾਰਤੀ ਆਮ ਜਨਤਾ ਪਾਰਟੀ ਸੀਨੀਅਰ ਆਗੂ। ਅੱਜ ਦੀ ਜੋ ਪ੍ਰੈਸ ਕਾਨਫਰੰਸ ਹੈ, ਉਹਦਾ ਵਿਸ਼ਾ ਹੈ ਕਿ ਜੋ ਪੰਜਾਬ ਦੇ ਵਿੱਚ ਇੱਕ ਝੂਠੇ ਏਜੰਟਾਂ ਦਾ ਗਰੋਹ ਫਿਰਿਆ ਹੈ, ਜਿਸ ਦਾ ਸ਼ਿਕਾਰ ਹੋਏ ਨੇ ਸਾਡੇ ਭੈਣ ਜੀ, ਸਾਡੇ ਕੋਲ ਦਫ਼ਤਰ ਵਿੱਚ ਆਏ ਨੇ। ਸੈਨਪੁਰ ਦੁੱਲਵਾਲ ਦਾ ਇੱਕ ਏਜੰਟ ਆ ਜਸਵੀਰ ਸਿੰਘ, ਉਸ ਏਜੰਟ ਨੇ ਇਹਨਾਂ ਦੇ ਕੋਲੋਂ 8 ਲੱਖ ਰੁਪਈਆ ਇਹਨਾਂ ਦੇ ਬੇਟੇ ਨੂੰ ਬਾਹਰ ਘਲਾਉਣ ਲਈ ਲਿਆ ਸੀਗਾ ਤੇ ਨਾ ਬੇਟਾ ਬਾਹਰ ਗਿਆ। ਇਹ ਵਿਚਾਰਿਆਂ ਨੇ ਘਰ ਵੇਚ ਕੇ ਆਪਣੇ ਜਿਹੜੇ ਪੈਸੇ ਇਹਨਾਂ ਨੂੰ ਦਿੱਤੇ ਸੀ ਏਜੰਟ ਨੂੰ। ਉਹ ਏਜੰਟ ਨੇ ਮੰਨਿਆ ਵੀ ਆ ਵੀ ਮੈਂ ਪੈਸੇ ਦੇਵਾਂਗਾ, ਉਹਨੇ ਕੋਈ ਐਗਰੀਮੈਂਟ ਵੀ ਕੀਤਾ ਪਿਆ, ਆਪਣਾ ਚੈੱਕ ਵੀ ਦਿੱਤਾ ਪਿਆ ਸੀ। ਉਹ ਚੈੱਕ ਵੀ ਜਿਹੜਾ ਉਹਦਾ ਬਾਉਂਸ ਹੋ ਚੁੱਕਾ ਆ ਜਦੋਂ ਉਹਨੇ ਲਾਇਆ ਆ। ਇਸ ਲਈ ਅਸੀਂ ਅੱਜ ਦੀ ਪ੍ਰੈਸ ਕਾਨਫਰੰਸ ਕਰ ਰਹੇ ਹਾਂ। ਇਹਨਾਂ ਦੀ ਇੱਕ ਦਰਖਾਸਤ ਹੀ ਮਾਨਯੋਗ ਐਸਐਸਪੀ ਸਾਹਿਬ ਨੂੰ ਦਿੱਤੀ ਪਈ ਆ ਤੇ ਇਹਨਾਂ ਦੀ ਜੋ ਕਿ ਹੱਕ ਰਸੀ ਹੋ ਸਕੇ। ਜੇ ਇਹਨਾਂ ਦੀ ਹੱਕ ਰਸੀ ਨਹੀਂ ਹੁੰਦੀ, ਅਸੀਂ 11 ਤਰੀਕ ਨੂੰ ਪਾਰਟੀ ਵੱਲੋਂ ਸੰਦੀਪ ਕੌਰ ਸਾਡੀ ਜ਼ਿਲ੍ਹਾ ਵਿੰਗ ਪ੍ਰਧਾਨ ਔਰ ਸਾਡੇ ਭਾਈ ਸਾਹਿਬ ਸੰਤੋਖ ਸਿੰਘ ਜੀ ਜ਼ਿਲ੍ਹਾ ਪ੍ਰਧਾਨ, ਇਹਨਾਂ ਦੀ ਦੇਖ ਰੇਖ ਵਿੱਚ ਉਹਨਾਂ ਦੇ ਏਜੰਟ ਦੇ ਘਰ ਦੇ ਬਾਹਰ ਧਰਨਾ ਪ੍ਰਦਰਸ਼ਨ ਕੀਤਾ ਜਾਵੇਗਾ ਤੇ ਓਨਾ ਚਿਰ ਇਹ ਉੱਥੋਂ ਨਹੀਂ ਉੱਠਣਗੇ ਜਿੰਨਾ ਚਿਰ ਇਹਨਾਂ ਦੇ ਪੈਸੇ ਨਹੀਂ ਦਿੱਤੇ ਜਾਂਦੇ। ਇਹਨਾਂ ਖਿਮਾ ਦਾ ਜਾਚਕ ਆਂ, ਇਹਨਾਂ ਦੀ ਹੱਕ ਰਸੀ ਕੀਤੀ ਜਾਵੇ। ਜੈ ਭੀਮ, ਜੈ ਭਾਰਤ।
ਧਾਰੀਵਾਲ ਸਾਹਿਬ, ਤੁਸੀਂ ਦੇਖਿਆ ਵਾ ਕਾਫੀ ਲੋਕ ਏਜੰਟਾਂ ਦੇ ਚੰਗੁਲ 'ਚ ਫਸਦੇ ਪਏ ਨੇ। ਇਹਨਾਂ ਨੂੰ ਜਿਹੜਾ ਏਜੰਟ ਆ, ਕਿਸ ਤਰ੍ਹਾਂ ਮਿਲਿਆ ਸੀ?
ਇਹਨਾਂ ਨੂੰ ਏਜੰਟ ਮਿਲਿਆ ਸੀ, ਦੱਸੋ ਜੀ, ਇਹ ਦੱਸਣਗੇ ਮਾਤਾ ਜੀ ਹੁਣ ਇਹਨਾਂ ਨੂੰ ਕਿੱਦਾਂ ਮਿਲਿਆ ਸੀਗਾ, ਤੁਸੀਂ ਦੱਸੋ ਮਾੜਾ।
ਮਾਤਾ, ਕੀ ਨਾਂ ਤੁਹਾਡਾ?
ਮੇਰਾ ਰਾਜਪੁਰ ਰਾਜ।
ਠੀਕ ਹੈ ਜੀ। ਤੁਸੀਂ ਅੱਜ ਦੀ ਪ੍ਰੈਸ ਜਿਹੜੀ ਕਾਨਫਰੰਸ ਕਰ ਰਹੇ ਹੋ, ਤੁਹਾਡਾ ਕੀ ਕਹਿਣਾ ਵਾ?
ਇਹ ਏਜੰਟ ਨੇ ਸਾਡੇ ਨਾਲ ਬਹੁਤ ਧੋਖਾਧੜੀ ਕੀਤੀ।
ਅੱਛਾ ਜੀ।
ਹਾਂਜੀ।
ਤੇ ਕਿੰਨੇ ਪੈਸੇ ਤੁਹਾਡੇ ਲਿੱਤੇ ਇਹਨੇ?
8 ਲੱਖ ਰੁਪਏ।
ਤੇ 8 ਲੱਖ ਰੁਪਏ 'ਚ ਕੀ ਵਾਅਦਾ ਕੀਤਾ ਸੀ, ਕਿਹਨੂੰ ਭੇਜਣਾ ਸੀ ਬਾਹਰ?
ਬੱਚੇ ਨੂੰ ਭੇਜਣਾ ਸੀ, ਬੰਟੀ ਨੂੰ।
ਤੁਹਾਡੇ ਬੇਟੇ ਨੂੰ?
ਹਾਂਜੀ।
ਠੀਕ ਹੈ ਜੀ।
ਤੇ ਇਹਨੇ ਕਿਹਾ ਵੀ ਮੈਂ 15 ਦਿਨਾਂ 'ਚ ਹੀ ਤੁਹਾਡਾ ਕੰਮ ਬਣਾਊਂਗਾ। ਹੁਣ ਸਾਲ ਹੋ ਗਿਆ, ਨਾ ਸਾਨੂੰ ਪੈਸਾ ਦਿੰਦਾ ਤੇ ਨਾ ਕੋਈ ਸਾਡੇ ਨਾਲ ਵਾਅਦਾ ਏਦਾਂ ਕਰੀ ਜਾਂਦਾ, 15 ਦਿਨਾਂ 'ਚ ਦੇ ਦੂੰਗਾ, 15 ਨੂੰ ਦੇ ਦੂੰਗਾ।
ਜਿਹੜੇ ਪੈਸੇ ਤੁਸੀਂ ਦਿੱਤੇ ਸੀ, ਕਿਸ ਤਰ੍ਹਾਂ ਕੈਸ਼ ਦਿੱਤੇ ਕਿ ਚੈੱਕ ਥਰੂ ਦਿੱਤੇ ਆ?
ਕੈਸ਼ ਰਾਹੀਂ ਦਿੱਤੇ ਜੀ।
ਤੁਹਾਡੇ ਕੋਲ ਕੋਈ ਹੋਰ ਸਬੂਤ ਹੈਗਾ, ਕੋਈ ਚੈੱਕ ਪਾਇਆ ਹੋਵੇ, ਕੋਈ ਐਫੀਡੇਵਿਟ ਕੀਤਾ ਹੋਵੇ?
ਐਫੀਡੇਵਿਟ ਦਿੱਤਾ ਜੀ।
ਦਿੱਤਾ ਉਹਨੇ?
ਹਾਂਜੀ।
ਤੇ ਕਿਹੜੇ ਮੁਲਕ ਤੁਹਾਡੇ ਬੇਟੇ ਨੂੰ ਬਾਹਰ ਭੇਜਣਾ ਸੀ?
ਇੰਗਲੈਂਡ।
ਤੇ ਤੁਹਾਨੂੰ ਪਤਾ ਜਿਹੜਾ ਏਜੰਟ ਆ ਰਜਿਸਟਰਡ ਆ ਕਿ ਨਹੀਂ ਹੈਗਾ, ਕੋਈ ਦਫ਼ਤਰ ਵਗੈਰਾ ਹੈ ਇਹਦਾ?
ਨਾ ਜੀ, ਕੁਛ ਨਹੀਂ ਇਹਦਾ।
ਫਿਰ ਤੁਸੀਂ ਕਿੱਦਾਂ ਇਹਦੇ ਚੰਗੁਲ 'ਚ ਫਸੇ?
ਇਹ ਸਾਡੇ ਪਿੰਡ ਦਾ ਏਜੰਟ ਵਾ ਜੀ, ਇਹਨੇ ਕਿਹਾ ਵੀ ਏਦਾਂ ਏਦਾਂ ਮੈਂ ਬਾਹਰ ਘਲਾ ਦੂੰਗਾ, ਤੇ ਕੁਛ ਨਹੀਂ ਸਾਡੇ ਨਾਲ ਇਹਨੇ ਕੀਤਾ। ਕਹਿੰਦਾ ਮੈਂ ਉੱਥੇ ਪੈਸੇ ਦੇ ਦਿੱਤੇ, ਕੋਈ ਨਹੀਂ ਦਿੱਤਾ, ਨਾ ਕੋਈ ਵੀਜ਼ਾ ਆਇਆ, ਨਾ ਕੋਈ ਕੁਛ, ਝੂਠੇ ਹੀ ਪੈਸੇ ਇਹਨੇ ਲੈ ਲਏ ਠੱਗੀ ਮਾਰ ਕੇ।
ਤੇ ਪਾਸਪੋਰਟ ਨੇ ਤੁਹਾਨੂੰ ਦਿੱਤਾ ਸੀ ਬੱਚੇ ਦਾ?
ਪਾਸਪੋਰਟ ਦੇ ਦਿੱਤਾ ਸਾਨੂੰ।
ਵਾਪਸ ਦੇ ਦਿੱਤਾ?
ਹਾਂਜੀ, ਵਾਪਸ।
ਪੈਸੇ ਨਹੀਂ ਦਿੱਤੇ?
ਨਹੀਂ ਜੀ।
ਹੁਣ ਇਹਦੇ ਬਾਬਤ ਤੁਸੀਂ ਕਿੱਥੇ ਕੰਪਲੇਂਟ ਪਾਈ ਆ?
ਹਾਂਜੀ, ਅਸੀਂ ਪਾਈ ਸੀ।
ਠੀਕ ਹੈ ਜੀ।
ਐਸਪੀ ਸਾਹਿਬ ਦੇ।
ਚਲੋ, ਹੁਣ ਤੁਸੀਂ ਕੀ ਮੰਗ ਰੱਖਦੇ ਹੋ ਆਪਣੀ?
ਹੁਣ ਸਾਨੂੰ ਪੈਸੇ ਦੇ ਦੇਵੇ ਤੇ ਨਹੀਂ ਤਾਂ 11 ਤਰੀਕ ਨੂੰ ਆਪਾਂ ਇਹਨਾਂ ਦੇ ਘਰੇ ਬਵਾਂਗੇ।
ਠੀਕ ਹੈ ਜੀ।
ਹਾਂਜੀ।
11 ਕਿਹੜੀ ਜੀ, ਜਨਵਰੀ ਚ?
11 ਜਨਵਰੀ।
ਠੀਕ ਹੈ ਜੀ, ਠੀਕ ਹੈ, ਧੰਨਵਾਦ।